ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਕੌਣ ਬਾਜੀ ਮਾਰੇਗਾ, ਕਿਸ ਦੀ ਜਿੱਤ ਹੋਵੇਗੀ ਤੇ ਕਿਹੜਾ ਇਸ ਵਾਰ ਹਾਰ ਕੇ ਜਾਂਦਾ ਹੈ ਤੇ ਕੌਣ ਐਮਐਲਏ ਬਣੇਗਾ। ਕਈ ਜਿਹੜੇ ਕਿ ਉਮੀਦਵਾਰ ਜਿਹੜੇ ਕਿ ਆਪਣੀਆਂ ਵੱਖ-ਵੱਖ ਪਾਰਟੀਆਂ ਦੇ ਵੱਲੋਂ ਐਲਾਨੇ ਗਏ ਨੇ, ਉਹਨਾਂ ਦੇ ਹੱਕ ਦੇ ਵਿੱਚ ਲਗਾਤਾਰ ਲੀਡਰਸ਼ਿਪ ਪ੍ਰਚਾਰ ਕਰਦੀ ਹੋਈ ਨਜ਼ਰ ਆ ਰਹੀ ਹੈ। ਉਸੇ ਤਰ੍ਹਾਂ ਰਾਜਾ ਵੜਿੰਗ ਕਾਂਗਰਸ ਪਾਰਟੀ ਤੇ ਚਰਨਜੀਤ ਚੰਨੀ ਜਿਹੜੇ ਕਿ ਆਪਣੇ ਉਮੀਦਵਾਰ ਕਰਨਵੀਰ ਸਿੰਘ ਬੁਰਜ ਦੇ ਹੱਕ ਦੇ ਵਿੱਚ ਐਲਾਨ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਵਿਰੋਧੀ ਧਿਰ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੇ ਇਸ ਏਰੀਏ ਚੋਂ ਗਦਰ ਪਾਰਟੀ ਦੇ ਵਿੱਚ ਸੋਹਣ ਸਿੰਘ ਭਕਨਾ ਵਰਗੇ, ਬਾਬਾ ਗੁਰਦੀਪ ਸਿੰਘ ਵਰਗੇ ਯੋਧੇ ਪੈਦਾ ਹੋਏ, ਸ਼ਹੀਦ ਪੈਦਾ ਹੋਏ ਹੈ, ਬਾਬਾ ਦੀਪ ਸਿੰਘ ਵਰਗੇ ਇਸ ਏਰੀਏ ਦੇ ਵਿੱਚ। ਆਜ਼ਾਦੀ ਤੋਂ ਬਾਅਦ ਫੌਜ ਦੇ ਵਿੱਚ ਸਭ ਤੋਂ ਜ਼ਿਆਦਾ ਭਰਤੀ ਇਸ ਏਰੀਏ 'ਚ ਹੋਈ ਹੈ। ਜਿੰਨੀ ਇਸ ਏਰੀਏ 'ਚ ਫੌਜੀਆਂ ਨੂੰ ਪੈਨਸ਼ਨ ਆਉਂਦੀ ਸੀ, ਉਹਦੇ ਨਾਲੋਂ ਘੱਟ ਪੂਰੇ ਬੰਗਾਲ ਦੀ ਔਰ ਹੋਰ ਕਈ ਸਟੇਟਾਂ ਦੀ ਸੀ ਕਿ ਸਭ ਤੋਂ ਜ਼ਿਆਦਾ ਉਰੇ ਦੀ ਸੀ। ਸੋ ਤੁਸੀਂ ਯੋਧਿਆਂ, ਸਿੰਘਾਂ, ਸ਼ਹੀਦਾਂ ਦੀ, ਗੁਰੂਆਂ ਦੀ ਧਰਤੀ ਦੇ ਵਾਰਸ। ਆ ਪਿਛਲੇ ਪ੍ਰੋਗਰਾਮ 'ਚ ਕਹਿੰਦੇ ਜੀ ਇੱਥੇ ਗੈਂਗਸਟਰ ਬੜੇ ਬਰਿਆੜੀ ਕਰਦੇ ਆ। ਉਹ ਤੁਹਾਡੇ ਤਾਂ ਪੈਰਾਂ ਦੇ ਬਰਾਬਰ ਵੀ ਨਹੀਂ ਹੋ ਸਕਦਾ ਕੋਈ ਗੈਂਗਸਟਰ। ਕਹਿੰਦੇ ਜੀ ਗੈਂਗਸਟਰ ਸ਼ਰਾਬ ਉਹਦੀ ਬੰਦੂਕ ਦੀ ਨੋਕ ਪਰ ਵੋਟ ਪਾਉਣਗੇ। ਯਾਰ, ਤੁਹਾਡੇ ਸਾਹਮਣੇ ਔਰ ਇਸ ਏਰੀਏ ਦੇ ਸਾਹਮਣੇ ਤੁਸੀਂ ਆਪਣੇ ਵਿਰਸੇ ਨੂੰ ਪਛਾਣੋ, ਕੋਈ ਖੰਘ ਨਹੀਂ ਸਕਦਾ ਤੁਹਾਡੇ ਮੂਹਰੇ। ਬਹੁਤ ਬੜਾ ਵਿਸ਼ਾਲ ਵਿਰਸਾ ਹੈ ਇਸ ਏਰੀਏ ਦਾ। ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਰਲ ਕੇ ਅੰਗਰੇਜ਼ਾਂ ਨੂੰ ਸਤਲੁਜ ਨਹੀਂ ਟੱਪਣ ਦਿੱਤਾ ਸੀ ਜਦ ਤੱਕ ਮਹਾਰਾਜਾ ਰਣਜੀਤ ਸਿੰਘ ਰਹੇ। ਉਹਨਾਂ ਦੇ ਵਾਰਸ ਹੋ ਤੁਸੀਂ, ਜੱਸਾ ਸਿੰਘ ਆਹਲੂਵਾਲੀਆ ਵਰਗਿਆਂ ਦੇ ਵਾਰਸ ਹੋ ਤੁਸੀਂ। ਫਿਰ ਗੈਂਗਸਟਰ ਕਿਸ ਤਰ੍ਹਾਂ ਵੋਟਾਂ ਪਵਾ ਜਾਣਗੇ ਬਈ? ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਤੁਹਾਨੂੰ ਆਪਣਾ ਵਿਰਸਾ ਪਛਾਣ ਕੇ ਤਕੜੇ ਹੋਣਾ ਪੈਣਾ। ਇਹ ਏਰੀਆ ਹਮੇਸ਼ਾ ਦੇ ਲੀਡ ਰਹਿੰਦਾ ਰਿਹਾ, ਅੱਗੇ ਜਾਂਦਾ ਰਿਹਾ। ਇੱਥੇ ਤੇ ਪ੍ਰਤਾਪ ਸਿੰਘ ਕੈਰੋਂ ਵਰਗੇ ਪੈਦਾ ਹੋਏ ਤੁਹਾਡੇ ਚੋਂ। ਪੂਰਾ ਤਰੱਕੀ ਸੀ ਇਸ ਇਲਾਕੇ ਦੀ ਤੇ ਮਹਾਰਾਜਾ ਰਣਜੀਤ ਸਿੰਘ ਵੇਲੇ ਦਿਲ ਸੀ, ਇਹ ਸੈਂਟਰ ਵਿੱਚ ਬੈਠੇ ਸੀ ਇਸ। ਬਾਅਦ ਦੇ ਵਿੱਚ ਸੰਤਾਲੀ ਆ ਗਈ, ਵੰਡਿਆ ਗਿਆ, ਕਸੂਰ, ਲਾਹੌਰ ਦੂਰ ਚਲੇ ਗਏ, ਅਲੱਗ ਹੋ ਗਏ, ਸਾਡਾ ਵਪਾਰ ਖਤਮ ਹੋ ਗਿਆ, ਆ ਵਾਹਗਾ ਬਾਰਡਰ ਬੰਦ ਹੋ ਗਿਆ, ਸਰਕਾਰਾਂ ਦੀ ਮਾਰ ਪੈ ਗਈ ਤੇ ਇਹ ਇਲਾਕਾ ਪਿੱਛੇ ਚੱਲ ਜਾਂਦਾ ਗਿਆ। ਅੱਜ ਫੇਰ ਇਸ ਇਲਾਕੇ ਨੂੰ ਅੱਗੇ ਕੱਢਣ ਦਾ ਮੌਕਾ ਆਇਆ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ। ਉੱਨੀ ਸੌ ਪੱਚੀ ਚ ਗੁਰਦੁਆਰਾ ਸਿੱਖ ਐਕਟ ਬਣਿਆ।
ਅੰਗਰੇਜ਼ਾਂ ਨਾਲ ਵੀ ਇਹ ਸੰਧੀ ਸੀ ਵੀ ਇਸ ਐਕਟ ਨੂੰ ਬਦਲ ਨਹੀਂ ਸਕਦੇ। ਆਜ਼ਾਦੀ ਤੋਂ ਬਾਅਦ ਜਵਾਹਰ ਲਾਲ ਨਹਿਰੂ ਨਾਲ ਇਹੀ ਸੰਧੀ ਸੀ ਕਿ ਇਹਦੇ ਵਿੱਚ ਛੇੜਛਾੜ ਨਹੀਂ ਹੋ ਸਕਦੀ ਸਿੱਖ ਕੌਮ ਤੋਂ, ਐਸਜੀਪੀਸੀ ਤੋਂ ਪੁੱਛੇ ਬਿਨਾਂ। ਲੇਕਿਨ ਆ ਆਇਆ ਹੁਣ ਮੁੱਖ ਮੰਤਰੀ ਜਿਹੜੇ ਨੇ ਸਿੱਖਾਂ ਦੇ ਨਾਲ ਧਰੋਹ ਕਮਾਇਆ। ਉੱਨੀ ਸੌ ਪੱਚੀ ਦਾ ਗੁਰਦੁਆਰਾ ਐਕਟ ਇਹਨੇ ਤਰਮੀਮ ਕੀਤੀ, ਉਹਦੇ ਚ ਬਦਲਿਆ ਨਹੀਂ, ਕਿਸੇ ਨੂੰ ਛੇੜਨ ਦੀ ਹਿੰਮਤ ਨਹੀਂ ਪਈ। ਇਹ ਸਾਡੇ ਆਪਣੇ ਵਿੱਚੋਂ ਸਪੋਲੀਆ ਪੈਦਾ ਹੋਇਆ। ਫੇਰ ਕਹਿੰਦਾ ਜੀ ਮੈਂ ਕਿਸਾਨਾਂ ਦਾ ਮੁੰਡਾ ਹਾਂ, ਤੇ ਕਿਸਾਨਾਂ ਨੂੰ ਧੂ ਧੂ ਕੇ ਕੁੱਟਿਆ ਇਹਨੇ। ਜਿੱਥੇ ਕਹਿੰਦਾ ਜੀ ਇਹਨਾਂ ਨੂੰ ਜਗ੍ਹਾ ਨਹੀਂ ਮਿਲਦੀ, ਵਜ੍ਹਾ ਨਹੀਂ ਮਿਲਦੀ, ਕਿ ਕਿਆ ਕਹਿੰਦਾ? ਕਿਸਾਨਾਂ ਦੀ ਪਿੱਠ ਵਿੱਚ ਛੁਰਾ ਮਾਰਨ ਵਾਲਾ ਭਗਵੰਤ ਮਾਨ ਹੈ, ਜਿਹਨੇ ਉਧਰ ਮੀਟਿੰਗ ਦੇ ਵਿੱਚ ਬੁਲਾ ਕੇ ਦਿੱਲੀ ਦੇ ਨਾਲ ਮਿਲ ਕੇ ਬੁਲਾ ਲਏ ਕਿਸਾਨ ਹੋਰ ਪਾਸੇ ਤੇ ਵਾਲੇ ਪਿੱਛੇ ਦੇ ਟਰਾਲੀਆਂ ਚੱਕ ਲੈ ਗਏ, ਟਰਾਲੀਆਂ ਵੀ ਨਹੀਂ ਮੋੜੀਆਂ ਅਜੇ ਤੱਕ। ਜਿਹੜਾ ਕਹਿੰਦਾ ਸੀ ਮੈਂ ਕਿਸਾਨ ਦਾ ਮੁੰਡਾ ਹਾਂ, ਉਹਨੇ ਕਿਸਾਨਾਂ ਨੂੰ ਰੋਲਿਆ, ਕਿਸਾਨੀ ਨੂੰ ਰੋਲਿਆ। ਫਿਰ ਕਹਿੰਦਾ ਜੀ ਮੈਂ ਮਾਸਟਰ ਦਾ ਮੁੰਡਾ ਹਾਂ, ਮਾਸਟਰ ਤੂੰ ਤੂੰ ਵੀ ਕੁੱਟਦੇ। ਉਹ ਯਾਰ ਤੂੰ ਹੈ ਕੀ ਦਾ ਅਸਲ ਦੇ ਵਿੱਚ? ਕੋਈ ਹਿਸਾਬ ਕਿਤਾਬ ਜਿਆਦਾ ਪਤਾ ਨਹੀਂ ਲੱਗ ਰਿਹਾ ਯਾਰ, ਕਿਸੇ ਦਾ ਤਾਂ ਬਣ ਕੇ ਰਹਿ ਤੂੰ, ਜਿਹਦਾ ਕਹਿਣਾ ਉਸੇ ਨੂੰ ਕੁੱਟੀ ਜਾਂਦਾ ਹੈ ਤੂੰ। ਅਸਲੀਅਤ ਕਿਆ ਹੈ? ਅੱਜ ਪੰਜਾਬ ਦੀ ਦੁਰਦਸ਼ਾ ਇੰਨੀ ਮਾੜੀ ਕਰਤੀ ਇਹਨਾਂ ਨੇ, ਦੁਰਦਸ਼ਾ ਕਰਤੀ ਹੈ ਕਿ ਪੰਜਾਬ ਨਿਕਲਦਾ ਜਾ ਰਿਹਾ, ਕਰਜ਼ੇ 'ਚ ਡੁੱਬਦਾ ਜਾ ਰਿਹਾ, ਨਸ਼ੇ 'ਚ ਡੁੱਬਦਾ ਜਾ ਰਿਹਾ ਪੰਜਾਬ, ਕਿਸਾਨੀ ਖਤਮ ਹੋ ਰਹੀ ਹੈ। ਆਪਣੀ ਸਰਕਾਰ ਆਈ ਸੀ, ਤਿੰਨ ਕੁ ਮਹੀਨੇ ਰਹੇ ਆ, ਪਰ ਤੁਹਾਡੇ ਦਿਨ ਵਿਆਹ ਵਰਗੇ ਕਟਾਏ ਤਿੰਨ ਮਹੀਨੇ, ਰੋਜ਼ ਕੋਈ ਨਾ ਕੋਈ ਨਵਾਂ ਕੰਮ ਰਹਿੰਦਾ। ਕੱਲਾ ਤਰਨਤਾਰਨ ਹਲਕਾ ਪੰਜਾਹ ਕਰੋੜ ਰੁਪਈਆ ਬਿਜਲੀ ਦੇ ਬਿੱਲ ਮਾਫ ਹੋਏ ਆ ਜਦੋਂ ਆਪਾਂ ਸਰਕਾਰ ਬਣੀ। ਕਿਸੇ ਘਰ ਨੂੰ ਪੁੱਛ ਲਓ, ਕਿਸੇ ਦਾ ਦਸ ਹਜ਼ਾਰ, ਕਿਸੇ ਦਾ ਵੀਹ ਹਜ਼ਾਰ, ਕਿਸੇ ਦਾ ਪੰਜਾਹ ਹਜ਼ਾਰ, ਕਿਸੇ ਦਾ ਲੱਖ, ਕਿਸੇ ਦਾ ਦੋ ਲੱਖ ਖੜਾ ਸੀ, ਸਾਰੇ ਮਾਫ ਕੀਤੇ। ਆ ਇਹਨਾਂ ਦਾ ਅੱਸੀ ਕਰੋੜ ਹੋਇਆ ਸੀ। ਫਿਰ ਮੈਂ ਤਰਨਤਾਰਨ ਦਾ ਹਿਸਾਬ ਘੱਟ ਲਗਾ ਰਿਹਾ ਹੋਣਾ, ਲੇਕਿਨ ਹਰ ਘਰ ਨੂੰ ਫਾਇਦਾ ਦਿੱਤਾ ਹੈ। ਗਰੀਬਾਂ ਦਾ, ਕਿਸਾਨਾਂ ਦਾ ਰਾਜ ਸੀਗਾ ਤੇ ਅੱਜ ਰਾਜ ਹੈਗਾ ਦਿੱਲੀ ਵਾਲਿਆਂ ਦਾ। ਉਹ ਲੁੱਟ ਕੇ ਲਿਜਾ ਰਹੇ ਇਸ ਪੈਸੇ ਨੂੰ। ਪਹਿਲਾਂ ਗਰੀਬਾਂ ਦੇ ਘਰਾਂ ਨੂੰ ਪੈਸਾ ਆ ਰਿਹਾ ਸੀ, ਖਜ਼ਾਨਾ ਖੋਲਿਆ ਪਿਆ ਸੀ, ਪੈਟਰੋਲ ਦਸ ਰੁਪਏ ਸਸਤਾ ਕੀਤਾ।